ਆਲੇ ਸਾਨੂੰ ਦੇਖ ਕੇ ਕਹਿ ਦਿੰਦੇ ਨੇ ਇਹ ਕੋਈ ਪੜ੍ਹੇ ਲਿਖੇ ਨਹੀਂ ਇਹ ਤਾਂ ਦੇਸੀ ਜਨੇ ਲੱਗਦਾ ਵੀ ਦੇਖਣ ਨੂੰ ਵੀ ਇਹ ਦੇਸੀ ਆ ਜੱਟਾ ਇਹੜਾ ਇਹ ਪੜ੍ਹਿਆ ਹੋਊਗਾ ਜਾਂ ਆਪਾਂ ਥਰੀਆਂ ਗੱਲਾਂ ਕਰਾਂਗੇ ਕੋਰੀਆਂ ਕਰਾਂਗੇ ਭਾਈ ਮੈਂ ਤੁਹਾਨੂੰ ਦੱਸਦਾ ਮੈਂ ਬਥੇਰਾ ਪੜ੍ਹਿਆ ਲਿਖਿਆ ਹਾਂ ਇੱਥੇ ਮੈਂ 2003 ਤੋਂ ਲੈ ਕੇ 2007 ਤੱਕ ਬਹੁਤ ਧੱਕੇ ਖਾਦੇ ਜੇਲ੍ਹ ਕੱਟੀ ਐ ਇੱਥੋਂ ਹੀ ਕੋਈ ਐਸਾ ਵੈਸਾ ਕੰਮ ਹੁੰਦਾ ਬੜੈਲ ਜੇਲ੍ਹ ਕੱਟੀ ਉਹ ਤੋਂ ਬਾਅਦ 2011 12 11 11 2011 ਨੂੰ ਮੇਰੀ ਤਰੀਕ ਸੀ ਸੈਸ਼ਨ ਕੋਰਟ ਅੱਜ ਪਤਾ ਦਿਨ ਕੀ ਹੈ ਚਲੋ ਆਪਾਂ ਗੱਲਾਂ ਸਾਰੀਆਂ ਹੀ ਕਰਾਂਗੇ ਕੋਈ ਚੱਕਰ ਨਹੀਂ ਅੱਜ 11 11 11 ਜੀ 25 ਐ 11 11 2011 ਨੂੰ ਥੱਪੜ ਡੇ ਸੀ ਰਾਸ਼ਟਰ ਥੱਪੜ ਡੇ ਸੀ ਕਿਹਦੇ ਵੱਜਿਆ ਸੀ ਨਿਸ਼ਾਂਤ ਸ਼ਰਮੇ ਕਿਹਨੇ ਮਾਰਿਆ ਸੀ ਸਾਡੇ ਜਥੇਦਾਰ ਸਰਦਾਰ ਜੇਤਾਰ ਸਿੰਘ ਹਵਾਲਾ ਇੱਥੋਂ ਦੇ ਸ਼ਹਿਦ ਤੇ ਨੂੰ ਜਿਹਨੇ ਹੱਥ ਕੜੀਆਂ ਜਾ ਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕੀਤੀ ਉਹਦੇ ਮੈਂ ਤਰੀਕਪੁਤਨਾ ਸੀ ਪੇਸ਼ੀ ਮਾਨ ਸਾ ਤੋਂ ਸ਼ੈਸ਼ਨਪੁਰ ਚ ਪੈਂਦੀ ਸੀ ਅਸੀਂ ਤੀਜੀ ਮੰਜ਼ਲ ਦੀ ਥੱਲੇ ਪਾਣਾ ਵਰਤਿਆ ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ ਉਦੋਂ ਬਾਦਲਕੀ ਸਰਕਾਰ ਹੁੰਦੀ ਸੀ ਉਹਨਾਂ ਨੇ ਬਹੁਤ ਧੋਇਆ ਸੀ ਇੱਥੇ ਜਮਾ ਸਾਹਮਣੇ ਹੁਣ ਤੁਸੀਂ ਸਮਝ ਹੀ ਗਏ ਹੋਗੇ ਅੱਜ ਕੱਲ ਭਾਜਪਾ ਤੇ ਕਾਂਗਰਸੀ ਬਹੁਤ ਵੱਡਾ ਕੌਣ ਹੈ ਇੱਥੇ ਬਹੁਤ ਉਹਦੇ ਵੀ ਜੁੱਤ ਪਤੰਗ ਹੋਇਆ ਸੀ ਗੱਲ ਆਏ ਆ ਪੜ੍ਹੇ ਲਿਖੇ ਆ ਖੇਡੇ ਆ ਬਹੁਤ ਵੱਡੇ ਲੈਵਲ ਤੇ ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡੇ ਆ ਬਾਕਸਿੰਗ ਪੜ੍ਹੇ ਆ ਚੰਗੇ ਵਧੀਆ ਉਸ ਤੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ ਹੁਣ ਨਸ਼ੇ ਉੱਪਰ ਤੋਂ ਲੜ ਰਹੇ ਆ ਜੰਗ ਉਹੀ ਜੱਜ ਕੇ ਜੇ ਮੈਂ ਤੁਸੀਂ ਸਾਰੇ ਵੀ ਜਾਣਦੇ ਹੋ ਪਰ ਜਿਹੜੀ ਇਹ ਯੂਨੀਵਰਸਿਟੀ ਹੈ ਆਪਾਂ ਜਾਇਜ ਆ ਮੁੰਡਿਆਂ ਨੇ ਮੰਗ ਚੱਕੀ ਆ ਬਹੁਤ ਚਮਾਉ ਦੇਖਦੇ ਆ ਸਾਡਾ ਬਹੁਤ ਜੀ ਕਰਦਾ ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ ਮੈਨੂੰ ਤਾਂ ਇਹ ਲੱਗਦਾ ਮੈਂ ਰਾਤ ਸੋਚੀ ਗਿਆ ਕਿਉਂ ਸੋਚਦਾ ਤੁਸੀਂ ਵੀ ਸੋਚੋਗੇ ਮੇਰੇ ਭਰਾਓ ਵੱਡੇ ਹੋਵੋਗੇ ਤੋ ਚਾਹ ਜਿਹੜੇ ਮੇਰੀ ਉਮਰ ਦਾ ਨਾ ਪਤਾ ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜੈਨ ਤੋਂ ਕੀ ਜੈਨ ਜੈਡ ਉਹੀ ਚੀਜ਼ ਤਾਂ ਨਹੀਂ ਜੇ ਕਿਤੇ ਉਹ ਹੁੰਦੀ ਆ ਤਾਂ ਮੈਨੂੰ ਬਹੁਤ ਸਕੂਨ ਮਿਲ ਕੀ ਇਹ ਚੋਰ ਲੋਕ ਜੋ ਸਾਡਾ ਹੱਕ ਖੋ ਰਿਆ ਇਹ ਯੂਨੀਵਰਸਿਟੀ ਕੱਲੀ ਪੰਜਾਬ ਆਪਾਂ ਕਹਿੰਦੇ ਯੂਨੀਵਰਸਿਟੀ ਯੂਨੀਵਰਸਿਟੀ ਚੰਡੀਗੜ੍ਹ ਸਾਡਾ ਆਨੰਦਪੁਰ ਦਾ ਮਤ ਹੈ ਜੋ ਉਧਰ 9 ਨੰਬਰ ਲੈਣ ਨੰਦਪੁਰ ਦਾ ਮਤਾ ਤੁਸੀਂ ਪੜਿਆ ਸਾਰੇ ਨੇ ਬੜੇ ਲਿਖਿਆ ਨੌਜਵਾਨ ਉਹ ਇੱਧਰ ਵੇਖੋ ਅੱਖਾਂ ਜੱਖਾਂ ਮਲਾ ਕੇ ਪੜਿਆ ਪੜਿਆ ਕਿਸੇ ਨੇ ਨਹੀਂ ਜੀ ਕਿਉਂ ਫਿਰ ਕਾਮਯਾਬ ਕਿੱਥੋਂ ਜੋ ਨੰਦਪੁਰ ਦਾ ਮਤਾ ਨਹੀਂ ਪੜਦੇ ਜੋ ਆਪਣੇ 1984 ਚ ਲਿਖਿਆ ਗਿਆ ਕਿਸੇ ਨੇ ਵੀ ਲਿਖਿਆ ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ ਉਹਦੇ ਚ ਨੋ ਨੰਬਰ ਲਾਈਨ ਲਿਖੀ ਗਈ ਹੈ ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ ਇਹਦਾ ਇਹ ਮਤਲਬ ਨਹੀਂ ਕਿ ਜੁਨੀਵਰਸਿਟੀ ਪੜਨ ਵਾਲੇ ਬੱਚੇ ਕੋਈ ਉਹ ਹਰਿਆਣੇ ਦੇ ਹੋਣ ਜਾਂ ਕੋਈ ਉਹ ਰਾਜਸਥਾਨ ਦੇ ਹੋਣ ਉਹ ਸਾਡੇ ਤੋਂ ਉਹ ਵੀ ਸਾਡੇ ਭਰਾ ਨੇ ਪਰ ਅਸਲ 'ਚ ਇਹ ਕਿਉਂ ਹੈ ਕਿ ਕੋਈ ਇਕਬਾਲਦ ਦੀ ਯੂਨੀਵਰਸਿਟੀ ਹੈ ਜੀਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗੇ ਕਿਵੇਂ ਲੱਗਿਆ 1850ਆਂ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ 1837 ਚਲੇ ਗਏ ਉਸ ਤੋਂ ਬਾਅਦ ਉਹਦੇ ਮੁੰਡੇ ਦਾ 10 ਸਾਲ ਰਾਜ ਰਿਹਾ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗਵਰਨਮੈਂਟ ਕਾਲਜ ਸੀ ਪਹਿਲਾ ਗਵਰਨਮੈਂਟ ਕਾਲਜ ਲਾਹੌਰ ਖੋਲਿਆ ਉਥੋਂ ਉਹ ਤੋਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ। ਉਸ ਤੋਂ ਬਾਅਦ ਉਹ ਕਾਲਜ ਕਿੱਥੇ ਆਇਆ? ਹਸ਼ਿਆਰਪੁਰ। ਹਸ਼ਿਆਰੋਂ ਬਰਸੋਲਣ ਗਿਆ, ਸੋਲਣੋਂ ਫੇਰ ਕਿੱਥੇ ਗਿਆ? ਫੇਰ ਹਸਾਰ ਗਿਆ। ਹਸਾਰੋਂ ਉਰੇ ਚੰਡੀਗੜ੍ਹ ਆਇਆ ਤੇ ਸਰਦਾਰਾਂ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ ਸਭ ਤੋਂ ਪਹਿਚ। ਹਸ਼ਿਆਰ ਹਸਾਰ ਨਹੀਂ ਹਸ਼ਿਆਰਪੁਰ। ਤੁਸੀਂ ਹਿਆਰ ਹਸਾਰ ਵੀ ਗਿਆ ਸੀ ਹਸ਼ਿਆਰਪੁਰ। ਬਤਨ ਦਿੱਲੀ ਵੀ ਗਿਆ, ਦਿੱਲੀ ਨੂੰ ਦੋ ਕਾਲ ਜੋਂ ਲੀ ਸੀ। ਚਲੋ ਮਾਤਾ ਮੈਂ ਨੂੰ ਗਲਤੀ ਲੱਗੀ ਮਾਫ ਕਰਿਓ। ਦਿੱਲੀ ਵੀ ਦੋ ਕਾਲ ਜੋਂ ਖੋਲੇ ਸੀ ਸੇਮ ਟਾਈਮ। ਤਾਂ ਕੀ ਹੋਇਆ ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰ ਦਿੱਤਾ 50 ਦੇ ਸਿੰਘਾਂ ਸਰਦਾਰਾਂ ਨੇ ਸਿੱਖਾਂ ਨੇ ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ ਜੋ ਅਸਲੀ ਲੜਾਕੇ ਨੇ ਅਸਲੀ ਫੇਰ ਜਿਨ੍ਹਾਂ ਦੀ ਇਹ ਧਰਤੀ ਆ ਸਾਰੀ ਜਿਨ੍ਹਾਂ ਕਰਕੇ ਜਿਉਣ ਜੋਗੇ ਹੋਏ ਆ ਆਪਾਂ ਉਹਨਾਂ ਨੇ ਆਪ ਦੇ ਜੇਬਾਂ ਜੋ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ ਜਿੱਤੇ ਪੰਜਾਬ ਦਾ ਹੱਕ ਸੀ ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਲਾਗ ਕਰੀ ਤਾਂ ਇਹ ਯੂਨੀਵਰਸਿਟੀ ਸਾਡੀ ਆ ਫਿਰ ਆਪਾਂ 84 ਦਾ ਮਤ ਉਹ ਚ ਸਾਫ਼ ਕਿਹਾ ਗਿਆ ਉਹ ਆਪਾਂ ਫਿਰ ਹੁਣ ਮੀਆਂ ਭੈਣਾਂੇ ਬੈਠੀਆਂ ਗੱਲ ਕਰ ਤਾਂ ਆਮ ਗੱਲ ਆ ਇੱਥੇ ਨੂੰ ਖੁੱਲਾ ਵੀ ਅਸੀ ਸੰਦੂਕ ਲੈ ਕੇ ਕੀ ਕਰਨਾ ਹੈ ਸਾਨੂੰ ਕੁੜੀ ਤੋਰੋ ਸਾਨੂੰ ਚੰਡੀਗੜੀ ਦਿਓ ਸਾਡਾ ਸੀ ਤੇ ਫਲਕਾਰੀ ਪਾਉਣੀ ਹੈ ਚੰਡੀਗੜੀ ਸਾਡਾ ਹੈ ਸਾਡੀ ਚੰਡੀਗੜ੍ਹ ਨਾਲ ਸਾਨੂੰ ਸਾਰਾ ਗੁੱਸਾ ਆ ਗਿਆ ਯੂਨੀਵਰਸਿਟੀ ਵੀ ਆ ਗਈ ਕਾਲਜ ਵੀ ਆ ਗਿਆ ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਬਾਕੀ ਇਹ ਬੱਚੇ ਲੜ ਰਹੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਜੋ ਲੜੂਗਾ ਜੇ ਆਪਾਂ ਅੱਜ ਲੜਾਂਗੇ ਇਹਨਾਂ ਨੌਜ ਬੜੇ ਚਰਾਂ ਦੀ ਹੈ ਕਿ ਅੱਜ ਦਾ ਕੰਮ ਹੈ ਕਿੰਨੇ ਬਰੇ ਹੋ ਗਏ ਕੰਮ ਚੱਲਦਿਆਂ ਨੂੰ ਸ਼ਾਇਦ ਮੋਦੀ ਇੱਥੇ ਝੁਕੇ ਜੋ ਆਰਐਸਐਸ ਹੈ ਉਹ ਇੱਥੇ ਝੁਕੇ ਇੱਕ ਵਾਰ ਤਾਂ ਕਿਸਾਨ ਅੰਦੋਲਨ ਦਿੱਲੀ ਝੁਗਿਆ ਝੁਗਿਆ ਕਿ ਨਹੀਂ ਝੁਗਿਆ ਉਹ ਕਿਵੇਂ ਝੁਗਿਆ ਉਹ ਬਾਬਾ ਉਹ ਲੋ ਮੂਰੇ ਸੀ ਪੂਰਾ ਕਿਸਾਨ ਅੰਦੋਲਨ ਜੀ ਹਨਾ ਇਹਦੀ ਜੀਭ ਤੇ ਸੀ ਭਾਈ ਸਾਰਾ ਕੋਰੇ ਬੈਰੀ ਬੂਰੀ ਕੱਲ ਮੈਨੂੰ ਇੱਕ ਜਾਲ ਹੋਰ ਦੱਸਦਾ ਯਾਰ ਕਿਸੇ ਨੂੰ ਇਹ ਗੱਲ ਰੜਕ ਵੀ ਸਕਦੀ ਹੈ ਪਰ ਮੈਨੂੰ ਲੱਗਿਆ ਯਾਰ ਹਰੇਕ ਨੌਜਵਾਨ ਚ ਦੀਪ ਸਿੱਧੂ ਦਿਖਿਆ ਮੈਨੂੰ ਕੇ ਜਾਨ ਹਾਲ ਦੀਪ ਸਿੱਧੂ ਤੁਰਦਾ ਫਿਰਦਾ ਵੀ ਆ ਫਿਰਦਾ ਕਿਉਂ ਉਹਦੀਆਂ ਗੱਲਾਂ ਨੇ ਇਹ ਸੈਨਟ ਸੂਨਟ ਵਾਲੀਆਂ ਗੱਲਾਂ ਪਹਿਲਾਂ ਕਰੀਆਂ ਸੀ ਅੱਜ ਉਹ ਸਾਡੇ ਘਾੜੀ ਆ ਗਈਆਂ ਤਾਂ ਇਹ ਲੱਤਾਂ ਫੜ ਕੇ ਡੇ ਕੋ ਇਹਨਾਂ ਨੂੰ ਇਹੇ ਅੱਜ ਕੱਲੀ ਯੂਨੀਵਰਸਿਟੀ ਤੇ ਆਰਐਸਐਸ ਕਬਜ਼ਾ ਨਹੀਂ ਕਰ ਰਹੀ ਸਾਡੇ ਹੋਈ ਹੋਈ ਇਹਨਾਂ ਨੇ ਸਾਡੇ ਗੁਰਦੁਆਰਿਆਂ ਚ ਵੀ ਟੱਲ ਲਾ ਦੇਣੇ ਆ ਜੀ ਸਮਝ ਗਏ ਮੰਦਰ ਤੋੜ ਕੇ ਮਸਜਿਦਾਂ ਬਣਾਉਣੀਆਂ ਨਾਂ ਬਦਲ ਦੇਣਾ ਕਦੇ ਕਿਸ ਦਾ ਨਾਂ ਬਦਲਤਾ ਕਦੇ ਕਿਸ ਦਾ ਸ਼ਹਿਰਾਂ ਦੇ ਨਾਂ ਬਦਲਦੇ ਨੇ ਲੱਭ ਫਿਰ ਇਹਨਾਂ ਨੂੰ ਕਿਧਾ ਕੋਖਾ ਕੰਮ ਸੋ ਇਹਨਾਂ ਤੋਂ ਬਚੋ ਇੱਕਠੇ ਹੋ ਕੇ ਲੜੋ ਸਾਰੇ ਧਰਮਾਂ ਦੇ ਲੋਕ ਸਾਬ ਸੂਬਿਆਂ ਦੇ ਲੋਕ ਹਾਂ ਹਰਿਆਣੇ ਦਾ ਵੀ ਉਹਨਾਂ ਹੀ ਹੱਕ ਹੈ ਹਰਿਆਣਾ ਮਹਾਰਾਜ ਅਰਜੀਤ ਸਿੰਘਾ ਰਾਜ ਦੇਖ ਲੋ ਉਹਨਾਂ ਦਾ ਸਾਬ ਦਾ ਬਰਾਬਰ ਹੱਕ ਹੈ ਆਪਾਂ ਕਿਸੇ ਨੂੰ ਡਰ ਕਨਾਰ ਨਾ ਕਰੋ ਹਰਿਆਣੇ ਦੇ ਮੁੰਡੇ ਵੀ ਬਹੁਤ ਸਪੋਰਟ ਕਰ ਰਹੇ ਨੇ ਜਿੱਦੀ ਯੂਨਿਟੀ ਹੋਗੀ ਅਸੀਂ ਤਾਂ ਭਰਾਵਾ ਲੜਾਕੇ ਬੰਦੇ ਆ ਲੜਨ ਵਾਲੇ ਡਾਂਗ ਫੇਰਨ ਵਾਲੇ ਕੋਈ ਬਹੁਤੇ ਵੱਡੇ ਬੁੱਧੀਜੀਵੀ ਵੀ ਨਹੀਂ ਹਨਾ ਅਸੀਂ ਤਾਂ ਸੋਡੇ ਨਾਲ ਖੜੇ ਆ ਤੋਡੇ ਪਿੱਛੇ ਖੜਾਂਗੇ ਕੱਲ ਤਰੀਕ ਸੀ ਕੱਲ ਜੀ ਬਹੁਤ ਕਰਦਾ ਸੀ ਪਰ ਬਰੰਟ ਕੱਢਿਆ ਜੱਜ ਨੇ ਕਿਉਂ ਆ ਲੜਾਈਆਂ ਜੀ ਇਹ ਲੜਦੇ ਆ ਨਸ਼ੇ ਵਿਰੁੱਧ ਕੋਈ ਸਾਥ ਸੂਤ ਤਾਂ ਖਰ ਨਹੀਂ ਦਿੰਦਾ ਲੜਦੇ ਲੋਕਾਂ ਦਾ ਠੀਕ ਗੱਲ ਤਰੀਕਾਂ ਗੱਲਾਂ ਨੂੰ ਭੁਗਤਨੀਆਂ ਪੈਂਦੀਆਂ ਨੇ ਹਾਂ ਸਟੇਜ ਲਾ ਦੋ ਮੇਰੇ ਵਰਗੇ ਆ ਕੇ ਜੋ ਜੋ ਆਏ ਬਥੇਰੇ ਕਰਨੇ ਅਗਰ ਭੁਗਤਣਾ ਆਪ ਨੂੰ ਕੋਈ ਪਰ ਲੜਨਾ ਵੀ ਜ਼ਰੂਰੀ ਆ ਕੋਈ ਚੱਕਰ ਨਹੀਂ ਲੜੋ ਪੂਰੀ ਜੱਜ ਕੇ ਤੁਹਾਡੇ ਨਾਲ ਖੜਾਂਗੇ ਕੱਲ ਆ ਨਹੀਂ ਸਕੇ ਮਾਫੀ ਚਾਹੋਣੇ ਆ ਅੱਜ ਕੱਲ ਤਰੀਕ ਸੀ ਭਾਈ ਬਰੰਟ ਕੱਢਿਆ ਸੀ ਅੱਜ ਆਏ ਅੱਗੇ ਵੀ ਆਵਾਂਗੇ ਸੋਡ ਨੂੰ ਸਲੂਟ ਹੈ ਸਾਰੇ ਭਰਾਵਾਂ ਨੂੰ ਜੋ ਲੜ ਰਹੇ ਨੇ ਇੱਕੋ ਵੀਰ ਅਸ਼ਮੀਤ ਸਿੰਘ ਇਹ ਬੱਚੇ ਜੋ ਵੀ ਜਿਹੜੇ ਵੀ ਆਪਣੇ ਆ ਮੁੰਡਾ ਖੜਾ ਇੱਥੇ ਲਖਨਊ ਤੋਂ ਇੱਕ ਹਰਿਆਣ ਜਿੰਨੇ ਵੀ ਭਰਾਓ ਤੁਸੀਂ ਮੈਂ ਤੁਹਾਨੂੰ ਨਹੀਂ ਜਾਣਦਾ ਕਿਉਂ ਮੈਂ ਆ ਸੋਸ਼ਲ ਮੀਡੀਆ ਦੂਰ ਰਹਿਣਾ ਇੱਕੋ ਭੈਣ ਨਿੱਕੀ ਜੀ ਕੁੜੀ ਕਟਾਰੋਂ ਤਿੱਖੀ ਹਾਂਜੀ ਹਾਂ ਸਾਰਾ ਹਨਾ ਹੋਰ ਸਾਰੀਆਂ ਪੈਣਾ ਅੱਬਲ ਮੈਂ ਤੁਸੀਂ ਇਕੱਲਾ ਇਕੱਲਾ ਬੱਚਾ ਇਕੱਲਾ ਇਕੱਲਾ ਬੱਚਾ ਤੂੰ ਵੀ ਤੂੰ ਵੀ ਤੂੰ ਵੀ ਤੂੰ ਵੀ ਸਰਦਾਰ ਵੀ ਮੋਨਾ ਵੀ ਉਹ ਕਹਿੰਦਾ ਕੀ ਮੁਹੰਮਦ ਕੀ ਸਰਦਾਰ ਕੀ ਮੁਹੰਮਦ ਸਾਹਿਬ ਗੁਰੂ ਦੇ ਬੱਚੇ ਹੈਣਾ ਕੀ ਰਾਮ ਕੀ ਕੁਮਾਰ ਸਾਹਿਬ ਸਭ ਜਿੰਨੇ ਤੁਸੀਂ ਪੱਗਾਂ ਵਾਲੇ ਹੋ ਚਾਹੇ ਮੋਨੇ ਹੋ ਇੱਥੇ ਧਰਮ ਦੇ ਨਾਂ ਦੀ ਕੋਈ ਚੀਜ਼ ਨਹੀਂ ਹਾਂ ਪੰਜਾਬ ਦੀ ਜ਼ਰੂਰ ਆ ਪੰਜਾਬ ਲਈ ਦਰਦ ਹੋਣਾ ਚਾਹੀਦਾ ਪੰਜਾਬੀ ਲਈ ਦਰਦ ਹੋਣਾ ਚਾਹੀਦਾ ਤੁਹਾਡੇ ਨਾਲ ਆ ਭਾਈ ਤੁਸੀਂ ਨੌਜਵਾਨਾਂ ਨੇ ਅੱਜ ਤੱਕ ਨੌਜਵਾਨਾਂ ਦਾ ਚੱਕਿਆ ਹੋਇਆ ਬੀੜਾ ਕਦੇ ਥੱਲੇ ਨਹੀਂ ਡਿੱਗਿਆ ਅਸੀਂ ਨਸ਼ੇ ਪਰੋਂ ਚੱਕਿਆ ਸੀ ਤਿੰਨ ਚਾਰ ਸਾਲ ਪਹਿਲਾਂ ਸਾਡੇ ਤੇ 18 19 ਬਰਚੇ ਪਾਰ ਖੇ ਨੇ ਅਸੀਂ ਨਹੀਂ ਹਟੇ ਨਾ ਹਟਿਏ ਜਿੱਦੇ ਗੋਲੀ ਮਾਰੀ ਮਾਰ ਤੇ ਮਕਾਤੇ ਕਿਉਂ ਸਾਰਾ ਤੰਤਰੀ ਹੈ ਨਾ ਨਸ਼ੇ ਵਾਲਾ ਤੁਸੀਂ ਤਾਂ ਮੁੰਡੇ ਪੜੇ ਲਿਖੇ ਹੋ ਸਾਰਾ ਕੁਝ ਪਤਾ ਹੀ ਆ ਤੁਹਾਨੂੰ ਨਸ਼ਾ ਚੱਲਦਾ ਕਿੱਥੋਂ ਆ ਦੇਣ ਕੀ ਦੀ ਹੈ ਤੋਂ ਕਮਾਈ ਕਿਹਨੂੰ ਹੈ ਵੱਡੇ ਵੱਡੇ ਪੁਲਿਸ ਅਫਸਰ ਬਕਿਉਂਦੇ ਨੇ ਇਹ ਵੱਡੇ ਵੱਡੇ ਲੀਡਰ ਬਕਿਉਂਦੇ ਨੇ ਇਹ ਸਾਰਾ ਅਸਲ ਚ ਵੱਡਾ ਬਾਹਰੋਂ ਕਿੰਨਾ ਦਾ ਹੈ ਤਾਂ ਆਪਣੇ ਆਦਨੇ ਜੇ ਲੋਕ ਪਰ ਆਪਾਂ ਲੜ ਰਹੇ ਹਾਂ ਕਿਉਂ ਲੜ ਰਹੇ ਹਾਂ ਮੈਂ ਇੱਥੇ ਰਹਿ ਗਿਆ ਕੱਲੇ ਕੱਲੇ ਹੋਸਟਲ ਚ ਰਿਹਾ ਕੱਲੇ ਕੱਲੇ ਪੀਜੀ ਚ ਰਿਹਾ ਉਹ ਉੜਾ ਰਹੇ ਆਂ ਉਂ ਵੀ ਰਿਹਾ ਬਾਕਸਿੰਗ ਖੇਡਦਾ ਰਿਹਾ ਇੱਥੇ ਕਈ ਜਿਮਾਂ ਕਈ ਨੈਸ਼ਨਲ ਉਹ ਲੈਵਲ ਦੇ ਕੰਪੀਟੀਸ਼ਨ ਕਰਤੀਆਂ ਮੈਨੂੰ ਪਤਾ ਇੱਥੇ ਨਸ਼ਾ ਸਭ ਤੋਂ ਪਹਿਲਾਂ ਉਰੇ ਆਇਆ ਸੀ ਪੰਜਾਬ ਨੂੰ ਤੁਸੀਂ ਵੀ ਦੇਖਦੇ ਹੋ ਮੁੰਡੇ ਵੀ ਦੇਖਦੇ ਹੋ ਕੁੜੀਆਂ ਵੀ ਦੇਖਦੇ ਹੋ ਉਹਨਾਂ ਕਰਨ ਵਾਲਿਆਂ ਦਾ ਕੋਈ ਤਸਵੀਰ ਉਹਨਾਂ ਨੂੰ ਵੇਚਣ ਵਾਲਿਆਂ ਦਾ ਉਹ ਵੇਚਣ ਵਾਲਿਆਂ ਦਾ ਜਿਹੜੇ ਇੱਥੇ ਆ ਕੇ ਵੇਚ ਕੇ ਜਾਂਦੇ ਨੇ ਯੰਕਰ ਜੀ ਉਹਨਾਂ ਦਾ ਨਹੀਂ ਇੱਕ ਇੱਕ ਜਿਹੜੇ ਉਹਨਾਂ ਨੂੰ ਦਿੰਦੇ ਨੇ ਵੱਡੇ ਵਾਈਟ ਕਾਲਰ ਜਿਹੜੇ ਸਾਡੇ ਬੰਦਿਆਂ ਦੇ ਪੜਦੇ ਸੀ ਉਰੇ ਤੇ ਇੱਥੇ ਰਾਜੇ ਬਣੇ ਬੈਠੇ ਹੁਣ ਵੀ ਉਹ ਉਹਨਾਂ ਦਾ ਸੋ ਉਹਨਾਂ ਦੇ ਮਗਰ ਵੀ ਪਿਆ ਕਰੋ ਬਹੁਤ ਜ਼ਰੂਰੀ ਹੈ ਕਿਉਂਕਿ ਸਾਰੇ ਬੱਚੇ ਆਪਣੇ ਭਰਾਣੇ ਦੇ ਨਸ਼ੇ ਤੋਂ ਬਚੇ ਉਹਨਾਂ ਪ੍ਰੋਫੈਸਰਾਂ ਦਾ ਤਿੰਨ ਪ੍ਰੋਫੈਸਰ ਖੜੇ ਨੇ ਛੋੜ ਦੇ ਲੇ ਚਾਰ ਕਿੰਨੇ ਪ੍ਰੋਫੈਸਰ ਸਾਹਿਬ ਖੜੇ ਨੇ ਬਾਈ ਛੋੜ ਦੇ ਨਾਲ ਲੋਕੀ ਤਵੀ ਟੀਮ ਹੈ ਸਾਰੀ ਇੰਨਾ ਜਿਹਾ ਲੱਗ ਰਿਹਾ ਜਥੇਬੰਦੀਆਂ ਛੋੜ ਦੇ ਨਾਲ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਨਹੀਂ ਅਸਲ 'ਚ ਦੇਖੋ ਅਸਲ 'ਚ ਮੋਰਚਾ ਉਹ ਹੈ ਕੋਈ ਜਥੇਬੰਦੀ ਨਹੀਂ ਕੋਈ ਕਮੇਟੀ ਨਹੀਂ ਪੰਜਾਬ ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ ਹਰੇਕ ਸਟੂਡੈਂਟ ਦੀ ਪਾਰਟੀ ਵਾਜ ਨਹੀਂ ਕਰਨੀ ਰਾਜਨੀਤੀ ਨਹੀਂ ਕਰਨੀ ਮੈਂ ਤਾਂ ਤੁਹਾਨੂੰ ਕਹਿਣਾ ਹੈ ਤੁਸੀਂ ਸਹਿਯੋਗ ਲੈਣਾ ਤੁਸੀਂ ਲੜੋ ਆਦੇ ਮਾਪਿਆਂ ਨੂੰ ਬਾਜ ਮਾਰੋ ਪੰਜਾਬ ਖਾਤਰ ਲੜ ਰਹੀਆਂ ਜਥੇਬੰਦੀਆਂ ਜੂਨ ਨਾ ਸਾਰੀਆਂ ਧਾਰਮਿਕ ਦਾ ਗੱਲ ਕਰ ਕਿਸੇ ਰਾਜਨੀਤਿਕ ਦਾ ਨਾ ਰਾਜਨੀਤੀ ਤੋਂ ਵਿਚਾਰੱਖੋ ਕੋਈ ਵੀ ਰਾਜਨੀਤਿਕ ਹਨਾ ਪਾਰਟੀ ਤੋਂ ਉਹ ਤੋਂ ਵਿਚਾਰੱਖੋ ਕਿਉਂਕਿ ਉਹਨਾਂ ਨੇ ਆਪ ਦੀ ਰਾਜਨੀਤੀ ਕਰਨੀ ਇੱਕ ਲੜਾਈ ਕਰਨੀ ਹੈ ਸੰਘਰਸ਼ ਕਰਨਾ ਜਾਨੀ ਕਿ ਸੰਘਾਸ ਲੜਨ ਦਾ ਮਤਲਬ ਇਹ ਨਹੀਂ ਡਾਂਗ ਮਾਰਨਾ ਸੋਨੂੰ ਸਲੂਟ ਆ ਬਹੁਤ ਚਰਵਾਦ ਸਟੂਡੈਂਟ ਅੰਦੋਲਨ ਦੇਖਿਆ ਬਹੁਤ ਚਰਵਾਦ ਅਸੀਂ ਵੀ ਲੜੇ ਹਾਂ ਅਸੀਂ ਬੱਸਾਂ ਖਾਤਰ ਲੜੇ ਹਾਂ ਮਾਨਸਾ 2000 ਤੋਂ ਬਾਅਦ ਆ ਲੜਿਆ ਨਸ਼ਿਆਂ ਵਾਲਾ ਬਿਜਲੀ ਦੂਜਾ ਲੜਿਆ ਜਿਹਦਾ ਕਿਸੇ ਕੰਮ ਨਹੀਂ ਆਇਆ ਜਿਹੜੇ ਅੱਜ ਕੀ ਰੱਸੀ ਹੁਣ ਚਲੋ ਕੋਈ ਦੱਸਣ ਦਾ ਫਾਇਦਾ ਨਹੀਂ ਹੈ ਸੋ ਭਾਈ ਲੜੋ ਸਾਨੂੰ ਸਲੂਟ ਆ ਸੋਦੇ ਚਿਹਰੇ ਦੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਸਾਡੇ ਭਰਾ ਲੜਨ ਵਾਲੇ ਵੀ ਆ ਨਸ਼ੇ ਪੱਤੇ ਤੋਂ ਬਚ ਕੇ ਗੁਰੂ ਦਾ ਨਾਮ ਜਪ ਕੇ ਆਪ ਦੇ ਆਪ ਦੇ ਧਰਮ ਆਪ ਦੇ ਆਪ ਦੇ ਇਸ਼ਟ 'ਚ ਪੱਕੇ ਹੋ ਕੇ ਜਿਕਾਰੇ ਗਾ ਕੇ ਜਾਮਾ ਜੱਜ ਕੇ ਕਾ ਖਾਖੀ ਨਿੱਕਰ ਵਾਲੇ ਤੁਸੀਂ ਟੰਗਿਆ ਕੱਚਾ ਸਵਾਰ ਲਿਆ ਦਾ ਨਿਆਰਾ ਆ ਗਿਆ ਦਿਲ ਨੂੰ ਸਕੂਨ ਉਹ ਕਾ ਵੀ ਨਹੀਂ ਕੋਈ ਇਹਨੂੰ ਪੜਾ ਮੰਨੇ ਉਹ ਆਹ ਬੁੱਚੜ ਨੂੰ ਇਹ ਵੀ ਨਹੀਂ ਚੰਗਾ ਇਹ ਸਭ ਤੋਂ ਵੱਡਾ ਪਾਪੀ ਇਹਨੇ ਤਾਂ ਵੇਚਿਆ ਹੁਣ ਮੈਂ ਸੱਚ ਇੱਕ ਗੱਲ ਹੋਰ ਕਰਦਾ ਸੈਂਟਰ ਵਾਲਿਆਂ ਕੋਲੇ ਇਹ ਕਿਉਂ ਹੈ 3000 ਕਰੋੜ ਲਾ ਲੋ 4000 ਕਰੋੜ ਲਾ ਲੋ ਸਾਲਾਨਾ ਭਰੇਗਾ ਭਗਵੰਤ ਮਾਨੇ ਦਾ ਕਿਉਂ ਨਹੀਂ ਭਰਦਾ ਉਹ ਤਾਂ ਜਿਹਦੇ ਦਿਨ ਉਹਨਾਂ ਤੋਂ ਤਾਂ ਖਰਚੀ ਚੱਕੇ ਜਾਂਦਾ ਪੰਜਾਬ ਦੀਆਂ ਜੋ ਜੁਨੀਅਰ ਯੂਨੀਵਰਸਟੀਆਂ ਦੱਸਦਾ ਜੀਐਨਡੀਯੂ ਤੇ ਪਟਿਆਲੇ ਵਾਲੀ ਕਿੱਡੀਆਂ ਹਾਈ ਕਲਾਸ ਸੀ ਸਾਡੇ ਵੇਲੇਾਂ ਚ ਕਿੱਡੀ ਸਟਰੈਂਥ ਸੀ ਜਿਹੜੇ ਉੱਥੇ ਪੜ੍ਹੇ ਨੇ ਉੱਥੋਂ ਨਿਕਲ ਕੇ ਆਨੇ ਪ੍ਰੋਫੈਸਰ ਜਾਂ ਸਪੋਰਟਸਮੈਨ ਉਹਨਾਂ ਨੂੰ ਪੁੱਛੋ ਤੇ ਇਹ ਆ ਜਿਹੜੇ ਅਪਰ ਕਲਾਸ ਤੇ ਕਿਉਂ ਪਹੁੰਚ ਗਈ ਉਹਨਾਂ ਦਾ ਇਹ ਹਾਲ ਕਿਉਂ ਹੈ ਕਦੇ ਵਿਚਾਰ ਕੇ ਦੇਖਿਆ ਉਹ ਲਾਵਲੀ ਵੀ ਬਿਜੀ ਵੀ ਫੇਲ ਹੋ ਗਈ ਉਹ ਤਾਂ 2007 ਤੱਕ ਚੱਲੀ ਸੀ ਪੰਜਾਬ ਦੀਆਂ ਜੁਨੀਅਰ ਯੂਨੀਵਰਸਟੀਆਂ ਆਪਾਂ ਇਹਨੂੰ ਪੰਜਾਬ ਚ ਲੈ ਜਾਾਂਗੇ ਪਰ ਪੈਸਾ ਫੰਡ ਦਿਓ ਭਾਈ ਇਹਦੇ ਖਾਤਰ ਜਾਰੀ ਕਰੋ ਅੱਜ ਕਰੋ ਇਕੱਠੇ 3 ਸਾਲਾਂ ਦਾ ਫੰਡ ਜਾਰੀ ਕਰੋ ਕਿੱਥੋਂ ਦੇਣਗੇ ਫੰਡ ਅਗਲੇ ਕਹਿੰਦੇ ਅਸੀਂ ਫੰਡ ਦੇਣਾ ਤੁਸੀਂ ਲੈ ਲਓ ਲੈ ਲਓ ਫੰਡ ਉਹ ਤਾਂ ਕੇਂਦਰ ਦਾ ਹੱਥ ਛੜਾ ਕੇ ਭਜੋਂਗੇ ਜਾਂ ਭੱਜਦੇ ਜਦੋਂ ਆਪਣੇ ਬੰਦੇ ਫੰਡ ਹੀ ਨਹੀਂ ਦੇ ਰਹੇ ਆਪਣਾ ਰਾਜ ਕਰਤਾ ਫਿਰ ਕਹਿੰਦੇ ਇੱਥੇ ਮੈਂ ਸੁਣ ਰਿਹਾ ਸੀ ਕਿ ਇੱਕ ਬਹੁਤ ਵੱਡੇ ਪੁਰਸ਼ ਮੁਖੀ ਦਾ ਬਿਆਨ ਆਇਆ ਅਗੇ ਅਸੀਂ ਪੰਜਾਬ ਪੁਲਿਸ ਨੂੰ ਲਾਉਂਦੇ ਕੱਲ ਮੈਂ ਪੰਜਾਬ ਪੁਲਿਸ ਦਾ ਬੱਚਿਆਂ ਨੂੰ ਗੁੱਟਦੇ ਦੇਖੀਆ ਕੁੜੀਆਂ ਨੂੰ ਉਹਨੇ ਕੀ ਦੱਸਾਂ ਸਾਡੇ ਨਾਲ ਕੀ ਕੁਸ਼ ਕਰਿਆ ਚਲੋ ਉਹ ਲਾਗਾ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਇਹ ਲੜੋਗੇ ਇਸ ਸੰਘਰਸ਼ لڑੋਗੇ ਸ਼ੰਗਰਸ਼ ਲੜ ਕੇ ਜਿੱਤ ਕੇ ਪੜ ਕੇ ਆਦੇ ਮਾਪੇ ਦਾ ਨਾਮ ਰੋਸ਼ਨ ਕਰੋਗੇ ਕਿਸੇ ਪੁੱਠੇ ਰਸਤੇ ਤੇ ਜਾਣਾ ਬਈ ਇੱਥੇ ਕਿਸੇ ਦਾ ਖੂਨ ਨਹੀਂ ਡੁੱਲਣਾ ਚਾਹੀਦਾ ਕੋਈ ਸ਼ਰਾਰਤ ਨਹੀਂ ਕਰਨੀ ਕੋਈ ਹਿੰਸਾ ਕੋਈ ਵੀ ਗਲਤ ਕੰਮ ਨਹੀਂ ਕਰਨਾ ਯਾਰ ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਮਾਪੇ ਨੇ ਤੁਹਾਨੂੰ ਪੜਨ ਲਈ ਪਾਇਆ ਆਪਣੇ ਹੱਕਾਂ ਲਈ ਲੜਨਾ ਫੀਸਾਂ ਕਟਾਉਣ ਲਈ ਅਸੀਂ ਲੜਦੇ ਰਹੇ ਹਾਂ ਬੱਸਾਂ ਲਈ ਅਸੀਂ ਲੜਦੇ ਰਹੇ ਹਾਂ ਆ ਹੱਕ ਲਈ ਲੜੋ ਬਟ ਕਿਸੇ ਦੇ ਬਹਿਕਾ ਵਿੱਚ ਆ ਕੇ ਕਿਸੇ ਗਲਤ ਬੰਦੇ ਦੀ ਸ਼ਰਾਰਤੀਆਂ ਅੰਦਰ ਦੇ ਹੱਥ ਤੇ ਚੜ ਕੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਆ ਤੁਹਾਡਾ ਫਿਊਚਰ ਡੋਲੇ ਖਾਵੇ ਮੇਰੇ ਬਾਪੂ ਨੇ ਵੀ ਸੋਚਿਆ ਸੀ ਮੇਰੇ ਮੁੰਡੇ ਦੇ ਤਿੰਨ ਸਟਾਰ ਹੋਣਗੇ ਮੈਂ ਮੇਰੇ ਬਾਪੇ ਨੂੰ ਬਾਪੂ ਨੂੰ ਤਰੀਕਾ ਹਾਈ ਕੋਰਟਾਂ ਦੀਆਂ ਪੰਛੀ ਵਰ ਚਾੜੀਆਂ ਗਜ਼ਹਿਰੀਆਂ ਮੇਰੇ ਬਾਪੂ ਨੂੰ ਤਨਖਾਹ ਫੜਦੇ ਫੜ ਨੂੰ ਹੁਣ ਜਦੋਂ ਮੈਂ ਮਾੜੇ ਕੰਮ ਕਰਦਾ ਸੀ ਉਦੋਂ ਮੇਰੇ ਬਾਪ ਨੂੰ ਕੁਝ ਨਹੀਂ ਕਿਹਾ ਲੜਦਾ ਸੀ ਗੋਲੀਆਂ ਮਾਰਦਾ ਸੀ ਲਾਈਆਂ ਝਗੜੇ ਕਰਦਾ ਸੀ ਜਦੋਂ ਮੈਂ ਹੱਕ ਸੱਚ ਦਾ ਕੰਮ ਕਰਨ ਲੱਗਿਆ 70 ਸਾਲ ਦੇ ਮੇਰੇ ਬਾਪ ਤੇ ਹੀ ਪਰ ਜੇ ਪਾਤੇ ਹੁਣ ਉਹ ਮੇਰੇ ਨਾਲ ਵੀ ਤਰੀਕ ਚੜਦਾ ਤਾਂ ਲੋਕ ਕਹਿੰਦੇ ਨੇ ਇਹਨੇ ਝੋਟੇੰਦਾ ਦਾ ਪਿਓ ਵੀ ਉਕਸਾਤਾ ਕਿੰਨਾ ਖਾਤਰ ਆ ਬੱਚਿਆਂ ਖਾਤਰ ਇਹ ਬਚ ਰਹਿਣ ਇਹ ਨਸ਼ੇ ਨਾ ਕਰਨ ਇਹ ਨਾੜ ਨਾ ਟੀਕੇ ਨਾ ਲਾਉਣ ਮੇਰਾ ਕੀ ਹੈ ਇਕੱਲੇ ਇਕੱਲੇ ਬਲੇ ਕੇ ਨਾਲ ਬਹਿਰਾ ਇਕੱਲੇ ਇਕੱਲੇ ਪੁਲਸਾਂ ਨਾਲ ਬਹਿਰਾ ਸੋ ਭਾਈ ਲੜੋ ਲੜਦੇ ਲੋਕਾਂ ਦੀ ਜਿੱਤ ਹੈ ਸੰਘਰਸ਼ ਕਰਦੇ ਦੀ ਜਿੱਤ ਉਹ ਕੀ ਕਹਿੰਦੇ ਹੁੰਦੇ ਨੇ ਢੀਜਾ ਸੰਘਰਸ਼ ਲੜਦੇ ਲੋਕਾਂ ਦੀ ਜਿੱਤ ਲੜਦੇ ਲੋਕਾਂ ਦੀ ਹੁਣ ਆਪਾਂ ਜਕਾਰਿਆ ਜਕਾਰੇ ਲਾਵਾਂ ਗੱਜਬਜ ਕੇ ਮੈਂ ਤਾਂ ਕਹਿੰਦਾ ਇੱਕ ਫੋਟੋ ਬਾਈ ਦੀ ਸਿੱਧੂ ਦੀ ਤੇ ਹਾ ਉਹ ਦਰ ਆਪਣੇ ਸਾਰਿਆਂ ਦੀ ਹਵਾ ਹਾਂ ਚੱਲ ਹਵਾ ਦੇ ਤੈਨੂੰ ਉਹ ਨਹੀਂ ਨਾ ਨਾ ਕਿਉਂ ਕੀ ਦੀ ਗੱਲ ਹੈ ਭਾਈ ਨਹੀਂ ਬਾਪੂ ਉਹਦੀ ਆਪਣੇ ਬਾਈ ਦੀਪ ਸਿੱਧੂ ਦੀ ਤੇ ਮੁੱਸਾਹਾਂ ਚੋਂ ਲੋਕ ਆਪਣਾ ਬਹੁਤ ਤਕੜਾ ਬੰਦਾ ਜਸਮਨ ਸਿੰਘ ਖਾਲੜਾ ਜੀ ਉਸਰਾਲ ਦੀ ਵੀ ਲੋਤਾ ਚਲੋ ਆਪਣਾ ਇਹਨਾਂ ਦੋਨਾਂ ਦੀ ਬੁੰਡ ਨੇ ਨੀ ਤਾ ਇਹ ਤੇ ਸ਼ਾਮਾਂ ਦੇ ਫੁੱਲ ਪਾ ਕੇ ਆ ਕੇ ਮੇਰੇ ਵਰਗਾ ਹਰੇਕ ਤਾਂ ਹੈ ਜੇ ਉਹ ਦੀਪ ਸਿੱਧੂ ਤੇ ਫੁੱਲ ਪਾਉਗਾ ਜਿਹੜੇ ਉਹਨੂੰ ਮਾਰੇ ਬੋਲੇ ਸਾਨੂੰ ਪਤਾ ਲੱਗੂ ਆ ਦੀਪ ਹੀ ਨੇ ਆ ਦੀਪ ਹੀ ਜਗੇ ਨੇ ਸਮਝ ਗਏ ਸਮਝ ਗਏ ਨਹੀਂ ਸਮਝੇ ਸਮਝਣਾ ਚਾਹੀਦਾ ਤੁਸੀਂ ਪੜ੍ਹੇ ਲਿਖੇ ਹੋ ਬੱਚੇ ਉਹਨੂੰ ਹੌਲੀ ਹੌਲੀ ਸਮਝ ਆਊਗੀ ਸੋ ਬੋਲੇ ਸੋ ਨਿਹਾਲ